ਇਸੀ ਲੜੀ ਦੇ ਵਿੱਚ 28 ਤਾਰੀਖ ਨੂੰ ਜੋ ਵਰਮਾ ਕਲੈਕਸ਼ਨਸ ਦੇ ਬਾਹਰ ਦੋ ਬੰਦਿਆਂ ਨੇ ਬੁਲੇਟ ਮੋਟਰਸਾਈਕਲ ਦੇ ਉੱਤੇ ਆ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਇੱਥੇ ਹੈ ਔਰ ਸਾਡੀ ਪਾਰਟੀ ਨੂੰ ਨਾਬ ਕਰਨ ਲਈ ਪਹੁੰਚੀ ਤੇ ਇਹਨੇ ਪਾਰਟੀ ਤੇ ਫਾਇਰ ਕਰਕੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਕਪੂਰਥਲੇ ਦੇ ਵਿੱਚ ਦੋ ਪੈਟਰੋਲ ਪੰਪ ਵੀ ਲੁੱਟੇ ਸੀ ਤੇ ਜੋ ਜਲੰਧਰ ਦੇ ਵਿੱਚ ਜੁਐਲਰੀ ਸ਼ਾਪ ਦੇ ਵਾਰਦਾਤ ਹੋਈ ਹੈ, ਜੋ ਜੁਐਲਰੀ ਸ਼ਾਪ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਵੀ ਇਹਨਾਂ ਦੇ ਵੱਲੋਂ ਹੀ ਕੀਤੀ ਗਈ ਸੀ। ਉਸ ਦਿਨ ਨਹੀਂ, ਉਸ ਦਿਨ ਕੋਈ ਗੋਲੀ ਨਹੀਂ ਚੱਲੀ ਜੀ। ਇਹਨਾਂ ਦਾ ਜੋ ਵੈਪਨ ਹੈਗਾ, ਉਹਨੇ ਦੋ ਵਾਰੀ ਮਿਸ ਫਾਇਰ ਕੀਤਾ ਹੈ। ਨਹੀਂ, ਹਾਲੇ ਕਲੀਅਰ ਕਰ ਰਹੇ ਜੀ, ਇਹਨੂੰ ਵੈਰੀਫਾਈ ਕਰਾ ਰਹੇ ਕਿ ਪੈਸੇ ਦਾ ਲੈਣ ਦੇਣ ਹੈਗਾ ਜਾਂ ਕੋਈ ਪਰਸਨਲ ਰੰਜਿਸ਼।
ਨਵਾਂਸ਼ਹਿਰ 'ਚ ਬੀਤੇ ਦਿਨੀ ਵਰਮਾ Collection ਤੇ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਸੰਬੰਧ ਵਿੱਚ ਅੱਜ ਨਵਾਂਸ਼ਹਿਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇਸ ਗੋਲੀकांड ਦਾ ਮੁੱਖ ਦੋਸ਼ੀ ਸੁਖਵਿੰਦਰ, ਜੋ ਕਿ ਨਵਾਂਸ਼ਹਿਰ ਦੇ ਨੇੜੇ ਘੁੰਮ ਰਿਹਾ ਸੀ, ਜਦੋਂ ਪੁਲਿਸ ਪਾਰਟੀ ਨੇ ਉਸ ਨੂੰ ਰੋਕਿਆ ਤਾਂ ਉਸਨੇ ਪੁਲਿਸ ਤੇ ਹੀ ਫਾਇਰ ਕਰ ਦਿੱਤੇ। ਜਵਾਬੀ ਫਾਇਰਿੰਗ ਦੇ ਦੌਰਾਨ ਸੁਖਵਿੰਦਰ ਸਿੰਘ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਨਵਾਂਸ਼ਹਿਰ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਐਸਐਸਪੀ ਤੁਸ਼ਾਰ ਗੁਪਤਾ ਨੇ ਦੱਸਿਆ ਕਿ ਇੱਥੇ ਵਾਰਦਾਤ ਕਰਨ ਤੋਂ ਬਾਅਦ ਇਹਨਾਂ ਨੌਜਵਾਨਾਂ ਵੱਲੋਂ ਕਪੂਰਥਲਾ ਵਿਖੇ ਪੈਟਰੋਲ ਪੰਪ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਨਾਲ ਹੀ ਉਹਨਾਂ ਕਿਹਾ ਕਿ ਜਲੰਧਰ ਵਿੱਚ ਵੀ ਇੱਕ ਜਵੈਲਰਸ ਦੀ ਦੁਕਾਨ ਤੇ ਇਸ ਨੌਜਵਾਨ ਵੱਲੋਂ ਆਪਣੇ ਹੋਰ ਸਾਥੀਆਂ ਨਾਲ ਰਲ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਸੰਬੰਧ ਵਿੱਚ ਹੋਰ ਕੀ ਕਿਹਾ ਐਸਐਸਪੀ ਤੁਸ਼ਾਰ ਗੁਪਤਾ ਨੇ। Punjabi Station ਲਈ ਨਵਾਂ ਸ਼ਹਿਰ ਤੋਂ ਨਵਜੋਤ ਭੰਗੜ ਦੀ ਰਿਪੋਰਟ।
ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਵਿੱਚ ਜਿੰਨੇ ਸਾਡੇ ਸੈਂਸੇਸ਼ਨਲ ਤੇ ਹੀਨੀਅਸ ਕ੍ਰਾਈਮਸ ਹੁੰਦੇ, ਅਸੀਂ ਉਹਨੂੰ ਬੜਾ ਕਲੋਜ਼ਲੀ ਫਾਲੋ ਅਪ ਕਰਦੇ ਹਾਂ। ਇਸੀ ਲੜੀ ਦੇ ਵਿੱਚ 28 ਤਾਰੀਖ ਨੂੰ ਜੋ ਵਰਮਾ ਕਲੈਕਸ਼ਨਸ ਦੇ ਬਾਹਰ ਦੋ ਬੰਦਿਆਂ ਨੇ ਬੁਲੇਟ ਮੋਟਰਸਾਈਕਲ ਦੇ ਉੱਤੇ ਆ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਵਿੱਚ ਸਾਡੇ ਥਾਣੇ ਦੀ ਤੇ ਸੀਆਈਏ ਸਟਾਫ ਦੀ ਟੀਮ ਉਸੇ ਦਿਨ ਤੋਂ ਇਹਨਾਂ ਦੇ ਮਗਰ ਲੱਗੀ ਹੋਈ ਸੀ। ਆਪਰੇਸ਼ਨਸ ਦੇ ਵਿੱਚ ਇਨਫੋਰਮੇਸ਼ਨ ਦੇ ਬੇਸਿਸ ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਵਨ ਆਫ the accused, ਜਿਹਦਾ ਨਾਮ ਸੁਖਜਿੰਦਰ ਹੈਗਾ, ਉਹ ਇੱਥੇ ਹੈ ਔਰ ਸਾਡੀ ਪਾਰਟੀ ਨੂੰ ਨਾਬ ਕਰਨ ਲਈ ਪਹੁੰਚੀ ਤੇ ਇਹਨੇ ਪਾਰਟੀ ਤੇ ਫਾਇਰ ਕਰਕੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਇਹਨੂੰ ਇੱਕ ਗੋਲੀ ਵੀ ਲੱਗੀ। ਇਹਦੇ ਨਾਲ ਹਲੇ ਦੋ ਸਾਥੀ ਇਹਦੇ ਹੋਰ ਜੋ ਹੈਗੇ, ਉਹ ਫਰਾਰ ਹੈਗੇ। ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਿਸ ਦਿਨ ਇਹਨਾਂ ਨੇ ਸਾਡੇ ਇੱਥੇ 28 ਤਾਰੀਖ ਨੂੰ ਵਾਰਦਾਤ ਕੀਤੀ ਸੀ, ਉਸ ਤੋਂ ਬਾਅਦ ਇਹਨਾਂ ਨੇ ਕਪੂਰਥਲੇ ਦੇ ਵਿੱਚ ਦੋ ਪੈਟਰੋਲ ਪੰਪ ਵੀ ਲੁੱਟੇ ਸੀ ਤੇ ਜੋ ਜਲੰਧਰ ਦੇ ਵਿੱਚ ਜੁਐਲਰੀ ਸ਼ਾਪ ਦੇ ਵਾਰਦਾਤ ਹੋਈ ਹੈ, ਜੋ ਜੁਐਲਰੀ ਸ਼ਾਪ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਵੀ ਇਹਨਾਂ ਦੇ ਵੱਲੋਂ ਹੀ ਕੀਤੀ ਗਈ ਸੀ।
ਇਹਨੂੰ ਸਿਵਲ ਹਸਪਤਾਲ ਲੈ ਕੇ ਗਿਆ ਗਿਆ ਤੇ ਨਾਲ ਜੋ ਇਹਨਾਂ ਦੇ ਬਾਕੀ ਸਾਥੀ ਹੈਗੇ, ਉਹਨਾਂ ਦੇ ਪਿੱਛੇ ਸਾਡੀ ਟੀਮ ਐਕਟਿਵ ਹੈਗੀ, ਉਹ ਵੀ ਛੇਤੀ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਅੰਦਰ ਦਿੱਤਾ ਜਾਵੇ।
ਰੰਜਿਸ਼ क्या ਸੀ ਸਰ ਗੋਲੀ ਚਲਾਉਣ ਦੀ?
ਗੋਲੀ ਚਲਾਉਣ ਦੀ ਜੋ ਰੰਜਿਸ਼ ਹੈਗੀ ਹੈ ਜੀ, ਇਹ ਹੁਣ ਸਾਡੇ ਕੋਲ ਆ ਗਏ ਹੈ, ਇਹਨਾਂ ਦੇ ਨਾਲ ਇਹਨਾਂ ਦੀ ਇੰਟਰੋਗੇਸ਼ਨ ਹੋਊਗੀ। ਪਿੱਛੇ ਕੌਣ ਕਨੈਕਟਡ ਹੈਗਾ, ਕਿਸ ਹਿਸਾਬ ਨਾਲ ਚੱਲ ਰਿਹਾ। ਇਨੀਸ਼ੀਅਲੀ ਐਕਸਟੋਰਸ਼ਨ ਐਂਗਲ ਦੀ ਗੱਲ ਸੀਗੀ, ਬਟ ਹੁਣ ਵੈਰੀਫਿਕੇਸ਼ਨ ਤੇ it seems ਕਿ ਕਹਾਣੀ ਕੁਝ ਹੋਰ ਨਿਕਲੂਗੀ ਤੇ ਬੰਦੇ ਸਾਡੇ ਕੋਲ ਆ ਗਏ ਹੈ, ਅਸੀਂ ਇਹਨਾਂ ਦੀ ਇੰਟਰੋਗੇਸ਼ਨ।
ਸਰ, ਉਦੋਂ ਗੋਲੀ ਚੱਲੀ ਹੈ ਉਦੋਂ ਉਸ ਦਿਨ?
ਜੀ, ਕਿ ਉਸ ਦਿਨ ਨਹੀਂ, ਉਸ ਦਿਨ ਕੋਈ ਗੋਲੀ ਨਹੀਂ ਚੱਲੀ ਜੀ। ਇਹਨਾਂ ਦੇ ਜੋ ਵੈਪਨ ਹੈਗਾ, ਉਹਨੇ ਦੋ ਵਾਰੀ ਮਿਸਫਾਇਰ ਕੀਤਾ ਹੈ। ਫਾਇਰਿੰਗ ਪਿਸਟਲ ਸੀ।
क्या पिस्टल ਸੀ, ਰਿਵਾਲਵਰ ਸੀ? ਪਿਸਟਲ ਸੀਗਾ।
कहाँ का रहने वाला सर?
ਇਹ ਜਲੰਧਰ ਸਾਈਡ ਦੇ ਰਹਿਣੇ ਵਾਲੇ ਹਨ ਜੀ ਤੇ ਜੀ।
ਕੋਈ ਪੈਸੇ ਕੇ ਲੈਣ ਦੇਣ ਵੀ?
ਨਹੀਂ, ਹਾਲੇ ਕਲੀਅਰ ਕਰ ਰਹੇ ਹਾਂ ਜੀ, ਇਹਨੂੰ ਵੈਰੀਫਾਈ ਕਰਾ ਰਹੇ ਹਾਂ ਕਿ ਪੈਸੇ ਦਾ ਲੈਣ ਦੇਣ ਹੈਗਾ ਜਾਂ ਕੋਈ ਪਰਸਨਲ ਰੰਜਿਸ਼ ਸੀ।
ਸਰ, ਕੋਈ ਡਰੱਗ ਨਾਲ ਸੰਬੰਧਿਤ ਤਾਂ ਨਹੀਂ?
ਇਹ ਸਭ ਦੋਨੋਂ
ਨਹੀਂ, ਡਾਕਟਰ ਸਾਹਿਬ।
ਸਰ, ਇਹ ਲੀਡ ਨਵਾਂਸ਼ਹਿਰ ਪੁਲਿਸ ਨੂੰ ਹੈ ਜਾਂ ਜਲੰਧਰ ਵਾਲੇ ਉੱਥੋਂ ਕਿਤੇ ਐਂਗਲ ਨਾਲ ਵੀ ਹੋਇਆ?
ਨਹੀਂ ਜੀ, ਇਹ ਆਪਰੇਸ਼ਨ ਜੋ ਹੈਗਾ 2 ਦਿਨ ਦਾ ਕੰਟੀਨਿਊਸ ਚੱਲ ਰਿਹਾ ਹੈ। ਸਾਡੇ ਕੋਲ ਕਈ ਜੋ ਸਾਡੇ ਬਾਕੀ ਮਹਿਕਮੇ ਹੈਗੇ ਹੈ, ਅਸੀਂ ਉਹਨਾਂ ਦੇ ਨਾਲ ਵੀ ਰਾਬਤਾ ਬਣਾ ਕੇ ਰੱਖਿਆ ਸੀ ਤੇ ਇਨਫੋਰਮੇਸ਼ਨ ਸ਼ੇਅਰਿੰਗ ਕਾਫੀ ਹੁੰਦੀ ਹੈ ਤੇ ਉਸੀ ਲੜੀ ਦੇ ਵਿੱਚ ਜੋ ਇਨਫੋਰਮੇਸ਼ਨ ਸੀਗੀ, ਉਹਦੇ ਬੇਸਿਸ ਤੇ ਸਾਰੀ ਕਾਰਵਾਈ।
पता लगा दोनों सारे साथ है, दोनों दोस्त हैं सारे आपस में।
ਸਰ, ਸੁਖਜਿੰਦਰ ਕਿਸੇ ਵਹੀਕਲ ਤੇ ਸੀਗਾ?
रवि हो गया, सुखजिंदर, सारे दोस्त हैं आपस में, इतना कोई जानकारी मिल रही है?
ਨਹੀਂ ਜੀ, ਹਲੇ ਇਹਨੂੰ ਕਲੀਅਰ ਕਰ ਰਹੇ ਹਾਂ ਅਸੀਂ, ਇਹੋ ਜਿਹੀ ਕੋਈ ਗੱਲ ਸਾਹਮਣੇ
ਸਰ, ਸੁਖਜਿੰਦਰ ਕਿਸੇ ਵਹੀਕਲ ਤੇ ਸੀ ਇੱਥੇ?
ਸਰ, ਅੱਜ
ਵਹੀਕਲ ਤੇ ਸੀ?
ਨਹੀਂ ਜੀ। ਇੱਥੇ ਉਹਦੀ ਜੋ ਟੀਮ ਹੈਗੀ ਹੈ, ਜੋ ਹਾਲੇ ਤੱਕ ਸਾਨੂੰ ਪਤਾ ਲੱਗਿਆ ਇਨੀਸ਼ੀਅਲ ਪੁੱਛਗਿੱਛ ਤੋਂ ਇਹ ਹੈਗਾ, ਬਾਕੀ ਟੀਮ ਦੁਬਾਰਾ ਉਹਦੀ ਰੈਕੀ ਕਰਨ ਗਈ ਤੇ ਉੱਥੇ ਅਸੀਂ we are taking care accordingly.
हाँ, किस पर गोली लगी सर? गोली किस पर लगी?
ਉਹਨੇ ਕਲੀਅਰ ਕਰ ਦਿੱਤਾ।
ठीक है, क्या फायरिंग करनी हुई कुल?
ਇੱਕ ਰਾਉਂਡ ਸਾਡੇ ਵੱਲੋਂ ਫਾਇਰ ਹੋਈ, ਇੱਕ ਇਹਨਾਂ ਦੇ ਵੱਲੋਂ ਸਾਡੀ ਗੱਡੀ ਨੂੰ ਲੱਗੇ।
गड्डी।
ਉਸ ਦੇ ਕਿੱਥੇ ਗੋਲੀ ਲੱਗੀ?
ਅੱਜ ਤਿੰਨ ਦੋ ਫੈਕਟਰ ਹਵਾਈ 'ਚ ਕੀਤੇ।
ਗੋਲੀ ਕਿੱਥੇ?
ਉਹਦੇ ਗੋਲੀ ਲੱਗੀ?
ਟਾਂਗ 'ਚ ਲੱਗੀ ਹੈ।
हाँ, क्या पिस्टल रिवॉल्वर से सर?
ਪਿਸਟਲ।